ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਸਾਬਕਾ ਵਿਧਾਇਕ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਿਰੁੱਧ, ਹਾਂਜੀ, ਜੀਰੇ ਤੋਂ ਕੁਲਬੀਰ ਜੀਰਾ, ਕੁਲਬੀਰ ਜੀਰਾ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਕੁਲਬੀਰ ਜੀਰੇ ਨੇ ਫੇਸਬੁੱਕ ਤੇ ਪੇਜ ਤੇ ਪੋਸਟ ਜਿਹੜੀ ਹੈ ਅਪਲੋਡ ਕਰਕੇ ਸੰਕੇਤ ਦਿੱਤੇ ਨੇ ਕਿ ਪੰਜਾਬ ਦੇ ਮਾਹੌਲ ਖਰਾਬ ਹੋ ਗਏ ਨੇ, ਕਿਉਂਕਿ ਕੱਲ੍ਹ ਰਾਤ ਨੂੰ ਛੇ ਸ਼ਰਾਰਤੀ ਅਨਸਰਾਂ ਵੱਲੋਂ ਕੁਲਬੀਰ ਸਿੰਘ ਜੀਰਾ ਦੀ ਗੱਡੀ ਨੂੰ ਘੇਰਿਆ ਗਿਆ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ, ਮਸਾਂ ਭੱਜ ਕੇ ਬਚੇ ਕੁਲਬੀਰ ਸਿੰਘ ਜੀਰਾ। ਕੁਲਬੀਰ ਸਿੰਘ ਜੀਰਾ ਨੇ ਫਿਰੋਜ਼ਪੁਰ ਦੇ ਡੀਸੀ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਕਿ ਮੇਰੇ ਉੱਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਧੜਾ ਧੜ ਗੋਲੀਆਂ ਦੀ ਬਰਸਾਤ ਕੀਤੀ ਗਈ ਹੈ, ਯਾਨੀ ਕਿ ਗੱਡੀ ਨੂੰ ਘੇਰਨ ਘੇਰਨ ਦੀ ਕੋਸ਼ਿਸ਼ ਕੀਤੀ ਗਈ, ਵਾਲ-ਵਾਲ ਬਚੇ, ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ ਕੁਲਦੀਪ ਸਿੰਘ ਕੁਲਬੀਰ ਸਿੰਘ ਜੀਰਾ ਦਾ। ਕੁਲਬੀਰ ਸਿੰਘ ਜੀਰਾ ਨੇ ਜਿਵੇਂ ਹੀ ਫੇਸਬੁੱਕ ਤੇ ਇਸ ਪੋਸਟ ਨੂੰ ਪਾਇਆ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋਇਆ ਹੈ ਪੰਜਾਬ ਦੇ ਵਿੱਚ, ਉਧਰ ਰਾਜਾ ਵੜਿੰਗ ਨੇ ਘੇਰਿਆ ਹੈ, ਕਿਉਂਕਿ ਕੁਲਬੀਰ ਸਿੰਘ ਜੀਰਾ ਉੱਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਹੋਇਆ ਹੈ, ਕਿਉਂਕਿ ਕੁਲਬੀਰ ਸਿੰਘ ਜੀਰਾ ਇੱਕ ਨਿਰਪੱਖ Congress ਪਾਰਟੀ ਦੇ ਆਗੂ ਨੇ, ਸਾਬਕਾ ਵਿਧਾਇਕ ਨੇ ਅਤੇ ਹਮੇਸ਼ਾ ਹੀ Congress ਦੀ ਖਾਤਰ ਜਿਹੜੀ ਹੈ ਲੜਦੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਖਬਰ ਆ ਰਹੀ ਹੈ, ਜਿਹੜੀ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ ਕੁਲ ਕੁਲਬੀਰ ਸਿੰਘ ਜੀਰਾ ਵੱਲੋਂ, ਕੁਲਬੀਰ ਸਿੰਘ ਜੀਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡੀਆਂ ਉੱਡੀਆਂ ਨੇ, ਜਿਹੜੀ ਕਾਨੂੰਨ ਵਿਵਸਥਾ ਹੈ ਉਹ ਬਿਲਕੁਲ ਡਾਵਾਂਡੋਲ ਹੈ, ਇਸ ਲਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਦੂਸਰੇ ਪਾਸੇ ਕੁਲਬੀਰ ਸਿੰਘ ਜੀਰਾ ਵੱਲੋਂ ਡੀਸੀ ਨੂੰ ਸ਼ਿਕਾਇਤ ਕੀਤੀ ਗਈ ਹੈ ਕਿ ਉਹਨਾਂ ਸ਼ਰਾਰਤੀ ਅਨਸਰਾਂ ਉੱਤੇ ਐਕਸ਼ਨ ਲਿਆ ਜਾਵੇ ਜਿਨ੍ਹਾਂ ਨੇ ਮੇਰੇ ਉੱਤੇ ਹਮਲਾ ਕੀਤਾ ਹੈ। ਯਾਨੀ ਕਿ ਪੰਜਾਬ ਦੇ ਵਿੱਚ ਕਦੇ ਥਾਣਿਆਂ ਉੱਤੇ ਹੈਂਡ ਗ੍ਰੇਨੇਡ ਸੁੱਟ ਦੇਣਾ, ਕਦੇ ਕਾਂਗਰਸੀ ਆਗੂ ਦੇ ਘਰ ਦੇ ਵਿੱਚ ਜਾ ਕੇ ਹਮਲਾ ਕਰ ਦੇਣਾ, ਯਾਨੀ ਕਿ ਪੰਜਾਬ ਕਿਸ ਤਰ੍ਹਾਂ ਦਾ ਸੰਤਾਪ ਝੱਲ ਰਿਹਾ ਹੈ। ਭਾਵੇਂ ਅੱਜ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰਸ਼ਾਸਨ ਦੇ ਨਾਲ ਲਾਅ ਐਂਡ ਆਰਡਰ ਨੂੰ ਲੈ ਕੇ ਮੀਟਿੰਗ ਕੀਤੀ ਗਈ, ਲੇਕਿਨ ਇਸ ਮੀਟਿੰਗ ਦੇ ਬਾਵਜੂਦ ਵੀ ਕੁਲਬੀਰ ਸਿੰਘ ਜੀਰਾ ਵਰਗੇ ਜੇਕਰ ਸਿਆਸੀ ਆਗੂਆਂ ਤੇ ਹਮਲਾ ਹੁੰਦਾ ਹੈ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ? ਧੰਨਵਾਦ।